ਪੂਲ ਕੇ ਜਨੀ ਮੁੰਡੇ ਸਾਹਮਣੇ ਚੱਲਦੇ ਇਸ ਦੇ ਮੁਰਾ ਜਾਹ ਕਲਟੜਾੜ ਨਟਲੇ ਕੀ ਸੇਮੀਓਂ ਦੇ ਬਾਗ ਵਿੱਚ ਬਾਗ ਤੇ ਅਣਖ ਕੀ ਗਾਇਤ ਨਹੀਂ ਨਹੀਂ ਗੱਲ ਬਾਤ ਨੇ ਅਕੀਰ ਸਭ ਆਪਣੀ ਚੱਲਣੀ ਬਿਨਾਂ ਹਿੱਸੇ ਚੱਲਣੇ ਬਿਨਾਂ ਹਿੱਸੇ ਇਹ ਅਨਸਾਨੀ ਫਿਕਰਤ ਜਿਕੇ ਪਰਿਸਰਸ਼ੀਗਲ ਅ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਤਾਂ ਪ੍ਰਿੰਸੀਪਲ ਸਾਹਿਬ ਤੇ ਸਾਰਾ ਜੋ ਵੀ ਸਟਾਫ ਮੈਂਬਰਸ ਨੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਦੂਜਾ ਮੈਂ ਕਹਿਣਾ ਚਾਹਾਂਗਾ ਕਿ ਮੈਂ ਅੱਜ ਇੱਕ ਵੱਡੀ ਚੀਜ਼ ਮਿਸ ਕਰ ਦਿੰਦਾ ਕਿਉਂਕਿ ਮੈਂ ਕਾਰਪੋਰੇਟ ਫੰਕਸ਼ਨਸ ਜਾਂ ਸੈਲੀਬ੍ਰੇਟਡ ਫੰਕਸ਼ਨਸ ਬਹੁਤ ਅਟੈਂਡ ਕਰਦਾ ਪਰ ਅੱਜ ਬੱਚਿਆਂ ਦਾ ਫੰਕਸ਼ਨ ਅਟੈਂਡ ਕਰਕੇ ਸੱਚੀ ਬਹੁਤ ਮਜ਼ਾ ਆਇਆ ਇੱਕ ਦਿਲ ਨੂੰ ਸਕੂਨ ਮਿਲਿਆ ਔਰ ਮੈਂ ਥੈਂਕਸ ਕਰਨਾ ਚਾਹਾਂਗਾ ਰਾਜਵਿੰਦਰ ਭਾਜੀ ਦਾ ਛੇੜੇ ਮੈਨੂੰ ਇਹ ਸਕੂਲ ਦੇ ਵਿੱਚ ਲੈ ਕੇ ਆਏ ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਸਭ ਤੋਂ ਖੂਬਸੂਰਤ ਗੱਲ ਮੈਨੂੰ ਇਸ ਸਕੂਲ ਦੀ ਕੀ ਲੱਗੀ ਕਿ ਸਕੂਲ ਐਂਟਰ ਕਰਦੇ ਸਾਲ ਸਕੂਲ ਚ ਪੋਜ਼ਿਟਿਵਿਟੀ ਦਾ ਬਹੁਤ ਅੱਛਾ ਮਾਹੌਲ ਹੈ ਤੇ ਬੱਚਿਆਂ ਦਾ ਡਿਸਪੀਸਪਲਨ ਬਹੁਤ ਹੈ ਜੀ। ਜਦੋਂ ਜਿਆਦਾ ਚਿੱਤੀ ਆ ਗਏ ਸਕੂਲ ਵਾਲੇ ਬੱਚ ਬੰਦ ਦੀ ਬਿਲਕੁਲ ਜੀ ਬਿਲਕੁਲ ਮੈਂ ਤਾਂ ਇਮੋਸ਼ਨਲ ਵੀ ਹੋ ਗਿਆ ਸੀ ਜਦੋਂ ਬੱਚੇ ਪ੍ਰਾਈਜ਼ ਮਿਲ ਰਹੇ ਸੀ ਵੀ ਸੀ ਕਦੇ ਵੀ ਅਸੀਂ ਵਿੱਚ ਜਿਹੜੇ ਹੁੰਦੇ ਸੀ ਔਰ ਮੈਂ ਆਪਣੇ ਜ਼ਿਹਨ ਚ ਆਪਣੇ ਪ੍ਰਾਈਜ਼ ਦੁਹਰਾਏ ਵੀ ਮੇਰੇ ਵੀ ਉਹ ਪ੍ਰਾਈਜ਼ ਜਦੋਂ ਛੋਟੇ ਛੋਟੇ ਅਸੀਂ ਪ੍ਰਾਈਜ਼ ਲੈਂਦੇ ਹੁੰਦੇ ਸੀ ਸੋ ਇਮੋਸ਼ਨਲ ਮੂਵਮੈਂਟ ਵੀ ਹੁੰਦਾ ਇਹ ਜਦੋਂ ਅਸੀਂ ਇਸ ਸਟੇਜ 'ਤੇ ਮਹਾਰਾਜਿੰਦਰ ਭਾਈ ਨੇ ਵੀ ਦੱਸਿਆ ਵੀ ਅਸੀਂ ਵੀ ਕਿਸੇ ਕਲਾਕਾਰਾਂ ਦੇ ਉੱਤੋਂ ਅਵਾਰਡ ਲਏ ਆ ਛੋਟੇ ਹੁੰਦੇ। ਤੋਂ ਅੱਜ ਅਸੀਂ ਇਸ ਲਾਇਕ ਬਣਿਆ ਕਿ ਅਸੀਂ ਬੱਚਿਆਂ ਨੂੰ ਅਸ਼ੀਰਵਾਦ ਦੇ ਰਹੇ ਹਾਂ। ਸੋ ਪਰਮਾਤਮਾ ਸਾਰੇ ਬੱਚਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਔਰ ਸਕੂਲ ਮੈਨੇਜਮੈਂਟ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਇਹ ਜੇ ਫੰਕਸ਼ਨ ਇਹ ਜੋ ਉਪਰਾਲੇ ਹੋਣੇ ਚਾਹੀਦੇ। ਇੱਕ ਦੋ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ? ਬੱਚਿਆਂ ਨੂੰ ਮੈਸੇਜ ਇਹ ਹੀ ਦੇਣਾ ਚਾਹਾਂਗਾ ਕਿ ਸਕੂਲ ਦੀ ਆਪਣੇ ਟੀਚਰਜ਼ ਦੀ ਰਿਸਪੈਕਟ ਜ਼ਰੂਰ ਕਰੋ ਕਿਉਂਕਿ ਇਹ ਕਹਿੰਦੇ ਬਿਨਾ ਮੁਰਸ਼ਿਦਾ ਮੰਜ਼ਲਾ ਮਿਲਦੀਆਂ ਨਹੀਂ ਦੁੱਧਾ ਬਾਜ ਨਾਲ ਰਜ ਦੀ ਖੀਰ ਯਾਰੋ ਬਣੀ ਗੁਰੂ ਦੀ ਹਮੇਸ਼ਾ ਰਿਸਪੈਕਟ ਕਰੋ ਕਿਉਂਕਿ ਸਕੂਲ ਹੀ ਹੈ ਜੋ ਸਾਨੂੰ ਇੱਕ ਚੰਗਾ ਨਾਗਰਿਕ ਬਣਾਉਂਦਾ ਸਾਨੂੰ ਡਿਸਪਲਿਨ ਸਿਖਾਉਂਦਾ ਸਾਨੂੰ ਮੋਰਲ ਵੈਲਿਊ ਸਿਖਾਉਂਦਾ ਸਾਨੂੰ ਸੋਸ਼ਲ ਰਿਸਪੌਂਸਿਬਿਲਟੀ ਸਿਖਾਉਂਦਾ ਕਿਉਂ ਤਿੰਨ ਤਿੰਨ ਬੱਚੇ ਨੂੰ ਪੜਾਈ ਮਿਲਿਆ ਦੋ ਦੋ ਤਿੰਨ ਤਿੰਨ ਚਾਰ ਚਾਰ ਮਿਲਿਆ ਕਿਹਦਾ ਲੱਗਿਆ ਇਹ ਤਾਂ ਮੈਂ ਪੁੱਛ ਰਿਆ ਸੀ ਪ੍ਰਿੰਸੀਪਲ ਸਾਹਿਬ ਨੂੰ ਵੀ ਪਹਿਲਾਂ ਰਾਜਵਿੰਦਰ ਭਾਈ ਨੂੰ ਪੁੱਛਿਆ ਵੀ ਆ ਤਿੰਨ ਤਿੰਨ ਕਹਿੰਦੇ ਵੀ ਇਹ ਇੱਕ ਤਾਂ ਬੜੀ ਖੂਬਸੂਰਤ ਗੱਲ ਲੱਗੀ ਵੀ ਕਹਿੰਦੇ ਅਸੀਂ ਵਾਰ 2 3 ਨਹੀਂ ਕੱਢਦੇ ਸਾਡੇ ਜ਼ਮਾਨੇ 'ਚ ਫਸ 2 3 ਹੀ ਹੁੰਦਾ ਸੀ ਕਹਿੰਦੇ ਅਸੀਂ ਪਹਿਲੀਆਂ 10 ਪੋਜੀਸ਼ਨਾਂ ਨੂੰ ਪ੍ਰਾਈਜ਼ ਦਿੰਦੇ ਆ ਸੋ ਬਹੁਤ ਹੀ ਕਾਬਲੇ ਤਾਰੀਫ ਗੱਲ ਹੈ ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਤਿੰਨ ਤਿੰਨ ਪ੍ਰਾਈਜ਼ ਆ ਇੱਕ ਸ਼ੈਡ ਪ੍ਰਾਈਜ਼ ਪੋਜੀਸ਼ਨ ਦਾ ਦੂਜਾ ਕਹਿੰਦੇ ਅਸੀਂ ਬੈਸਟ ਡਰੈਸ ਦਾ ਪ੍ਰਾਈਜ਼ ਰੱਖਿਆ ਹੋਇਆ ਮੈਨੂੰ ਇਹ ਗੱਲ ਚੇਤੇ ਆ ਗਈ ਜਦੋਂ ਬੈਸਟ ਡਰੈਸ ਦਾ ਕਿਹਾ ਕਿ ਇੱਕ ਵਾਰ ਛੋਟੇ ਹੁੰਦੇ ਮੇਰੇ ਨੇਲਸ ਨਹੀਂ ਕੱਟੇ ਹੋਏ ਸੀ ਔਰ ਮੈਨੂੰ ਟੀਚਰ ਨੇ ਬਹੁਤ ਗਾਲਾਂ ਕੱਢੀਆਂ ਸੋ ਉਸ ਤੋਂ ਬਾਅਦ ਮੈਂ ਕਦੇ ਆਪਣੇ ਨੇਲਸ ਵ ਇਹ ਪ੍ਰਾਈਜ਼ ਤਾਂ ਹਮੇਸ਼ਾ ਇੱਕ ਮੋਟੀਵੇਸ਼ਨ ਹੈ ਇੱਕ ਤੀਜਾ ਪ੍ਰਾਈਜ਼ ਸਰ ਨੇ ਦੱਸਿਆ ਸੀ ਕਿ ਬੈਸਟ ਅਟੈਂਡੈਂਸ ਦਾ ਪ੍ਰਾਈਜ਼ ਰੱਖਿਆ ਹੋਇਆ ਸੋ ਬੱਚਿਆਂ ਦੀ ਮੋਟੀਵੇਸ਼ਨ ਲਈ ਹੋਰ ਇਸ ਤੋਂ ਵਧਿਆ ਉਪਰਾਲਾ ਕੀ ਹੋ ਸਕਦਾ ਬਸ ਨਰੂਤਮ ਵਿਦਿਆ ਮੰਦਰ ਇਸ ਇਲਾਕੇ ਦੀ ਖਾਸ ਕਰਕੇ ਖੰਨਾ ਸ਼ਹਿਰ ਦੀ ਬਹੁਤ ਹੀ ਨਾਮੀ ਸੰਸਥਾ ਹੈ ਬੜੀ ਸ਼ਾਨਾਮੱਤੀ ਤੇ ਮਾਣਮੱਤੀ ਸੰਸਥਾ ਹੈ ਪਿਛਲੇ ਤਕਰੀਬਨ 16 ਸਾਲ ਤੋਂ ਮੈਂ ਇਸ ਸੰਸਥਾ ਦੇ ਨਾਲ ਜੁੜਿਆ ਹੋਇਆ ਹਾਂ ਮੈਂ ਅੱਜ ਇਸ ਦੇ ਜਿਹੜੇ ਬੱਚੇ ਨੇ ਉਹਨਾਂ ਨੇ ਅਗਲੀ ਕਲਾਸ ਜਿਹੜੀ ਆ ਪਾਸ ਕਰਕੇ ਅਗਲੀ ਕਲਾਸ ਦੇ ਵਿੱਚ ਗਏ ਨੇ ਬੱਚੇ ਪ੍ਰਾਈਜ਼ ਡਿਸਟ੍ਰਿਬਿਊਸ਼ਨ ਹੋਇਆ ਸਾਰਿਆਂ ਨੂੰ ਔਰ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਨਾਲ ਦੀ ਨਾਲ ਜਿਹੜਾ ਹੈ ਸਪੋਰਟਸ ਦੇ ਵੀ ਔਰ ਸਭਿਆਚਾਰ ਐਕਟੀਵਿਟੀ ਦੇ ਵੀ ਤੇ ਨਾਲ ਅਕੈਡਮਿਕ ਤੇ ਇਹ ਸਾਰੇ ਜਿਹੜੇ ਨੇ ਉਹ ਇਕੱਠੇ ਪ੍ਰਾਈਜ਼ ਦਿੱਤੇ ਗਏ ਨੇ ਇਹ ਤੋਂ ਪਤਾ ਲੱਗਦਾ ਹੈ ਕਿ ਸੰਸਥਾ ਸਿਰਫ ਐਜੂਕੇਸ਼ਨ ਦੇ ਲਈ ਨਹੀਂ ਅੱਗੇ ਹੈ ਐਜੂਕੇਸ਼ਨ ਦੇ ਨਾਲ-ਨਾਲ ਜਿਹੜਾ ਹੈ ਉਹ ਖੇਡ ਖੇਤਰ ਦੇ ਵਿੱਚ ਵੀ ਅੱਗੇ ਆ ਤੇ ਨਾਲ ਜਿਹੜੀਆਂ ਕਲਚਰ ਐਕਟੀਵਿਟੀਜ਼ ਨੇ ਉਹਨਾਂ ਦੇ ਲਈ ਵੀ ਅੱਗੇ ਆ ਮੇਰੇ ਵੱਲੋਂ ਜਿਹੜਾ ਹੈ ਸਾਂਗੀਕ ਰਵਾਇਤ ਆ ਕਿ ਅਸੀਂ ਜਦੋਂ ਸੈਸ਼ਨ ਦੀ ਸ਼ੁਰੂਆਤ ਕਰਦੇ ਆ ਤਾਂ ਜਿਹੜੇ ਪਿਛਲੇ ਸੈਸ਼ਨ ਦੇ ਵਿੱਚ ਪਿਛਲੇ ਅਕੈਡਮਿਕਸ ਦੇ ਵਿੱਚ ਜਿਹੜੇ ਟਾਪਰਸ ਹੁੰਦੇ ਆ ਬੱਚੇ ਇੱਕ ਤਾਂ ਅਸੀਂ ਉਹਨਾਂ ਨੂੰ ਆਨਰ ਕਰਦੇ ਆ ਤੇ ਸ਼ੁਰੂਆਤ ਅਸੀਂ ਹਮੇਸ਼ਾ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਆਸ਼ੀਰਵਾਦ ਲੈ ਕੇ ਸਾਡਾ ਇੱਕ ਬਿਲੀਫ ਆ ਕਿ ਸਾਨੂੰ ਲੱਗਦਾ ਕਿ ਇਹ ਅਸੀਂ ਹਰ ਇੱਕ ਬੱਚੇ ਦੀ ਤੰਦਰੁਸਤੀ ਲਈ ਹਰ ਇੱਕ ਅਧਿਆਪਕ ਦੀ ਤੰਦਰੁਸਤੀ ਲਈ ਤੇ ਉਹਦੀ ਵੈਲ ਬੀਇੰਗ ਦੇ ਲਈ ਅਸੀਂ ਇਹ ਆਪਣਾ ਸਾਲ ਇੱਥੋਂ ਸ਼ੁਰੂ ਸ਼ੁਰੂ ਕਰਦੇ ਆ ਤੇ ਇਹ ਜਿਹੜੀ ਤੇ ਅੱਜ ਮੇਰੇ ਵੱਡੇ ਵੀਰ ਜੀ ਰਾਜਵਿੰਦਰ ਸਮਰਾਲਾ ਜੀ ਨੂੰ ਮੈਂ ਰਿਕਵੈਸਟ ਕੀਤੀ ਸੀ ਕਿ ਸਾਨੂੰ ਕੋਈ ਐਗਜ਼ੈਂਪਲਰੀ ਕੋਈ ਇਦਾਂ ਦੀ ਪਰਸਨੈਲਿਟੀ ਤੁਸੀਂ ਤੁਸੀਂ ਬੱਚਿਆਂ ਦੇ ਰੂਬਰੂ ਕਰਾਓ ਜਿਹਦੇ ਨਾਲ ਸਾਨੂੰ ਨਾ ਸਾਡੇ ਫੰਕਸ਼ਨ ਦੀ ਗ੍ਰੇਸ ਵੀ ਵੱਧ ਜਾਂਦੀ ਹੈ ਸੈਕੰਡਲੀ ਉਹ ਬੱਚਿਆਂ ਨੂੰ ਨਾ ਕੁਝ ਸਿੱਖਣ ਨੂੰ ਮਿਲਦਾ ਉਹਦੇ ਵਿੱਚੋਂ ਸੋ ਕਮਲ ਜੀ ਬੈਠੇ ਆ ਆਪਣੇ ਬਨੀ ਜੀ ਨੇ ਪਨੀ ਜੀ ਪੰਜਾਬੀ ਜਿਹੜਾ ਫਿਲਮ ਇੰਡਸਟਰੀ ਆ ਉਹਦਾ ਇੱਕ ਵੱਡਾ ਨਾਮ ਨੇ ਤੇ ਹੋਪਫੁਲੀ ਮੈਨੂੰ ਮੈਨੂੰ ਮੈਂ ਮਤਲਬ ਬੜਾ ਸ਼ੋਰ ਆ ਕਿ ਇਹ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡਾ ਨਾਮ ਹੋਣਗੇ ਤੇ ਸਾਡੀ ਸਕੂਲ ਲਈ ਇਹ ਹਿਸਟਰੀ ਹੋਏਗੀ ਕਿ ਬਨੀਜੀ ਸਾਡੇ ਕੋ ਆਏ ਸੀਗੇ ਤੇ ਅਸੀਂ ਮੈਨੂੰ ਮਤਲਬ ਜਿਵੇਂ ਹੁਣ ਇਹਨਾਂ ਨੇ ਗੱਲਾਂ ਕਰਦੇ ਸਾਨੂੰ ਪਤਾ ਲੱਗਿਆ ਕਿ ਇਹ ਇੱਕ ਸਾਇੰਸ ਸਟੂਡੈਂਟ ਰਹੇ ਨੇ ਸਾਇੰਸ ਸਟੂਡੈਂਟ ਦੇ ਨਾਲ-ਨਾਲ ਇਹਨਾਂ ਨੇ ਇਹਨਾਂ ਦੇ ਵਿੱਚ ਅੰਦਰ ਜਿਹੜੀ ਹਿਡਨ ਟੈਲੈਂਟ ਸੀਗਾ ਉਹ ਕਿਸੇ ਸਕੂਲ ਕਾਲਜ ਦੇ ਪਲੇਅ ਤੇ ਪਾਰਟਿਸਪੇਸ਼ਨ ਦੇ ਦੌਰਾਨ ਉਹ ਹਿਡਨ ਟੈਲੈਂਟ ਬਾਹਰ ਆ ਗਿਆ ਤੁਸੀਂ ਇਹ ਦੇਖੋਗੇ ਉਸ ਸਕੂਲ ਕਾਲਜ ਦੇ ਇੱਕ ਇਵੈਂਟ ਨੇ ਇਹਨਾਂ ਦੀ ਲਾਈਫ ਨੂੰ ਸ਼ੇਪ ਅਪ ਕਰਤਾ ਇਹਨਾਂ ਦੀ ਲਾਈਫ ਨੂੰ ਇੱਕ ਟਰਨਿੰਗ ਪੁਆਇੰਟ ਦਿੱਤਾ ਜਿਹੜੀਆਂ ਇਹ ਪਲੈਟਫਾਰਮਸ ਨੇ ਇਹ ਪਲੈਟਫਾਰਮਸ ਬਹੁਤ ਜ਼ਰੂਰੀ ਨੇ ਹਰ ਇੱਕ ਸਕੂਲ ਦੀ ਇਹ ਬਹੁਤ ਵੱਡੀ ਰਿਸਪੌਂਸਿਬਿਲਟੀ ਬਣਦੀ ਆ ਅਦਰਵਾਇਜ਼ ਆਪਾਂ ਇਹ ਕਹਿ ਸਕਦੇ ਹਾਂ ਕਿ ਕਈ ਵਾਰ ਨਾ ਬੱਚੇ ਦੀ ਅਕੈਡਮਿਕਸ ਵੀ ਹੋ ਜਾਂਦੀ ਅੱਗੇ ਵੀ ਹੋ ਜਾਂਦੀ ਉਹਦੇ ਵਿੱਚ ਜਿਹੜਾ ਟੈਲੈਂਟ ਆ ਉਹ ਇਹ ਲਾ ਲੋ ਵੀ ਉਹਦਾ ਅੰਦਰਲਾ 뮤직 ਉਵੇਂ ਹੀ ਰਹਿ ਜਾਂਦਾ ਅਨਸੰਗ ਰਹਿ ਜਾਂਦਾ ਉਹ ਤੇ ਉਹ ਸਾਡੀ ਡਿਊਟੀ ਬੰਦੀ ਹੈ ਸਾਡੀ ਡਿਊਟੀ ਸਿਰਫ ਇਹ ਨਹੀਂ ਹੈ ਕਿ ਅਸੀਂ ਸਿਲੇਬਸ ਜਿਹੜਾ ਸਾਨੂੰ ਮਿਲ ਗਿਆ ਤੇ ਅਸੀਂ ਉਹ ਕਰਾ ਕੇ ਰੱਟੇ ਲਵਾ ਕੇ ਪੇਪਰ ਦਵਾਤੇ ਨੋ ਸਾਡੀ ਡਿਊਟੀ ਇਹ ਨਹੀਂ ਬੰਦੀ ਹੈ ਸਾਡੀ ਡਿਊਟੀ ਜਿੱਥੇ ਤੱਕ ਜਿਹੜਾ ਐਕਚੁਅਲ ਚ ਜਿਹੜੀ ਟੀਚਿੰਗ ਲਾਈਨ ਹੈ ਨਾ ਇਹ ਬੜੀ ਬੜੀ ਅਨਖਿਜ ਤੇ ਅਨਥਿਕ ਤੇ ਅਨਥੈਂਕਫੁਲ ਇੱਕ profession ਹੈ ਹਾਂ ਥੈਂਕਲੈਸ ਵੀ ਕੈਨ ਸੇ ਹਣਾ ਸੋ ਪਰ ਸਕੂਨ ਆ ਆਪਣੇ ਕੰਮ ਤੋਂ ਤੇ ਬਹੁਤ ਇੰਜੋਏ ਕਰੀਦਾ ਆ ਆਪਣੇ ਕੰਮ ਨੂੰ ਕਿੰਨੇ ਬੱਚੇ ਹੁਣ ਸਪੋਰਟਫੁਲ ਜਾ ਰਹੇ ਨੇ ਨਾ ਸਪੋਰਟਸ ਵਾਲ ਅਪਰੋਕਸੀਮੇਟਲੀ 15 ਤੋਂ 20 ਬੱਚੇ ਆ ਜਿਹੜੇ ਜਿਨ੍ਹਾਂ ਨੇ ਰਿਪਰੈਜ਼ੈਂਟੇਸ਼ਨ ਖੰਨੇ ਨੂੰ ਸਟੇਟਸ ਦਿੱਤੀ ਆ ਸਾਡੀ ਇਸ ਸਾਲ ਹਾਂ ਤੇ ਲਾਸਟ ਇਅਰ ਦੇ ਵਿੱਚ ਸਾਡਾ ਬੱਚਾ ਕਾਮਨਵੈਲਥ ਵੀ ਜਾ ਚੁੱਕਿਆ ਤੇ ਦੋ ਬੱਚੇ ਸਾਡੇ ਸੈਕੰਡਲੀ ਨੈਸ਼ਨਲ ਦੇ ਵਿੱਚ ਅਸੀਂ ਸਾਡੀ ਸਾਡਾ ਇਹ ਕੋਵਿਡ ਤੋਂ ਪਹਿਲਾਂ ਟ੍ਰੈਡੀਸ਼ਨ ਹੀ ਸੀਗਾ ਵੀ 10 12 ਸਾਡੀਆਂ ਨੈਸ਼ਨਲ ਦੇ ਵਿੱਚ ਪੋਜੀਸ਼ਨਸ ਹੁੰਦੇ ਸੀਗੀ ਤਾਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਦੇ ਸਟੂਡੈਂਟ ਨੇ ਜਿਹੜੇ ਬੱਚਿਆਂ ਨੂੰ ਪਲੱਸ ਹੀ ਦੇਖੋ ਬੱਚਿਆਂ ਨੂੰ ਮੈਸੇਜ ਕਿ ਇੱਕ ਮੇਨ ਨਾ ਦੋ ਤਿੰਨ ਗੱਲਾਂ ਨੇ ਜਿਹੜੀਆਂ ਹੁਣ ਰਾਜਵਿੰਦਰ ਭਾਜੀ ਨੇ ਵੀ ਗੱਲ ਕੀਤੀ ਕਿ ਜਿਹੜੀ ਨਾ ਟੀਚਰ ਟਾਟ ਦੇ ਵਿੱਚ ਜਿਹੜੀ ਇੱਕ ਰਿਸਪੈਕਟ ਰਿਗਾਰਡ ਤੇ ਇੱਕ ਫੇਡ ਵਾਲਾ ਜਿਹੜਾ ਸੀਗਾ ਉਹ ਸਾਡਾ ਨਾ ਜਿਹੜੀ ਆਹ ਜਦੋਂ ਦੀ ਸੋਸ਼ਲ ਮੀਡੀਆ ਆ ਗਿਆ ਜਾਂ ਐਂਡਰੋਇਡਸ ਆ ਗਏ ਇਹ ਇਹ ਰਿਸਪੈਕਟ ਥੋੜੀ ਜੀ ਖਤਮ ਹੋ ਗਈ ਖਤਮ ਹੋ ਗਈ ਜਾਂ ਘੱਟ ਗਈ ਲੇਕਿਨ ਇਹ ਵੀ ਓਨੀ ਜ਼ਰੂਰੀ ਆ ਜਿੰਨਾ ਪੜਨਾ ਜ਼ਰੂਰੀ ਆ ਜਿਹੜਾ ਸਟੂਡੈਂਟ ਇਸ ਸਟੇਜ ਤੇ ਆ ਕੇ ਤੁਸੀਂ ਇੱਕ ਕੋਈ ਪਰਸਨ ਆ ਉਹ ਇੰਟੈਲੀਜੈਂਟ ਆ ਲੇਕਿਨ ਉਹ ਰਿਸਪੌਂਸੀਬਲ ਨਹੀਂ ਚੰਗਾ ਕਰੈਕਟਰ ਬੀਅਰ ਨਹੀਂ ਕਰਦਾ ਉਹ ਕਾਮਯਾਬ ਨਹੀਂ ਹੋ ਸਕਦਾ ਇੱਕ ਬੰਦਾ ਐਵਰੇਜ ਆ ਲੇਕਿਨ ਉਹ ਡਿਸਿਪਲਿਨਡਾ ਠੀਕ ਆ ਡੈਡੀਕੇਟਿਡ ਆ ਤੇ ਮੈਨਰਡ ਆ ਉਹ ਲੇਟਰ ਸੋਨਰ ਕਾਮਯਾਬ ਹੋ ਜਾਂਦਾ ਸੋ ਬੱਚਿਆਂ ਦੇ ਵਿੱਚ ਇੱਕ ਇਹ ਤੇ ਸੈਕੰਡਲੀ ਜਿਵੇਂ ਮੋਬਾਈਲ ਦੀ ਗੱਲ ਕੀਤੀ ਰਾਜਵਿੰਦਰ ਭਾਜੀ ਨੇ ਤੇ ਮੈਂ ਇੱਕ ਬੁੱਕ ਡੋਪਾਮਿਨ ਡੀਟੌਕਸ ਬੁੱਕ ਪੜ ਰਿਆ ਸੀ ਤੇ ਉਹਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਜਿਹੜਾ ਸਟੀਫ ਜੋਬਸ ਸੀ ਐਪਲ ਦਾ ਜਿਹੜਾ ਫਾਊਂਡਰ ਸੀ ਉਹਨੇ ਆਪਣੇ ਘਰ ਦੇ ਵਿੱਚ ਕੋਈ ਵੀ ਇਹ ਗੈਜਟ ਵਰਤਣ ਨਹੀਂ ਦਿੱਤਾ ਆਪਣੇ ਬੱਚਿਆਂ ਨੂੰ ਉਹਦੇ ਘਰ ਚ ਅਲਾਉਡ ਹੀ ਨਹੀਂ ਸੀਗਾ ਕਿ ਮੋਬਾਈਲ ਲੈਪਟਾਪ ਜਾਂ ਹੋਰ ਕੋਈ ਗੱਜੇ ਸੋ ਇਹ ਇਹ ਨਾ ਬੱਚੇ ਦੀ ਜਿਹੜੀ ਹੈਗੀ ਆ ਤੁਸੀਂ ਦੇਖ ਲਓ ਕਨਸੈਂਟਰੇਸ਼ਨ ਅੱਜ ਦੇ ਬੱਚਿਆਂ ਦੀ ਹੈ ਨਹੀਂ ਨੀ ਤੁਸੀਂ ਅੱਧਾ ਘੰਟਾ ਨਹੀਂ ਬਿਠਾ ਕੇ ਟੱਕ ਡਕਾ ਕੇ ਬਿਠਾ ਸਕਦੇ ਉਹਨਾਂ ਨੂੰ ਸੋ ਉਹ ਬਹੁਤ ਇਲ ਫੈਕਟਸ ਹੈਗੇ ਆ ਤੇ ਤੁਹਾਨੂੰ ਵੀ ਪਤਾ ਕਿ ਬਹੁਤ ਕੁਝ ਗਲਤ ਬਹੁਤ ਕੁਝ ਅਨ ਇਥੇ ਕਲ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਿਆ ਸੋ ਇਹ ਬੜੀ ਖਤਰਨਾਕ ਚੀਜ਼ ਹੈ ਕੁਲ ਛਾ ਕਿ ਮੈਨੂੰ ਬੜਾ ਸੋਹਣਾ ਲੱਗਿਆ ਮੈਨੂੰ ਆਪਣੇ ਬਚਪਨ ਦੇ ਦਿਨ ਯਾਦ ਆ ਗਏ ਕਿਉਂਕਿ ਮੈਂ ਵੀ ਇਨ੍ਹਾਂ ਸਟੇਜਾਂ ਦੀ ਪਦਾਇਸ਼ ਆ ਮੈਂ ਵੀ ਇਨ੍ਹਾਂ ਸਟੇਜਾਂ ਤੋਂ ਸਿੱਖ-ਸਿੱਖ ਕੇ ਹੀ ਇੱਥੇ ਖੜੀ ਹੋਈ ਆ ਅੱਜ ਬੜਾ ਮਾਣ ਮਹਿਸੂਸ ਹੋਇਆ ਸਰ ਉਹਨਾਂ ਨੇ ਸਾਨੂੰ ਬੁਲਾਇਆ ਬੱਚਿਆਂ ਨੂੰ ਅਸੀਂ ਪ੍ਰਾਈਜ਼ ਦਿੱਤੇ ਬੱਚੇ ਇੱਥੋਂ ਹੀ ਸਿੱਖ ਕੇ ਕੁਝ ਬਣਦੇ ਨੇ ਉਹਨਾਂ ਦੀ ਗੱਲ ਸੱਚੀ ਆ ਕਿ ਕੋਈ ਮਤਲਬ ਕਿਸੇ ਫੀਲਡ 'ਚ ਜਾਂਦਾ ਕੋਈ ਕਿਸੇ ਫੀਲਡ 'ਚ ਜਾਂਦਾ ਜਿਵੇਂ ਮੈਂ ਏਸੇ ਸਟੇਜਾਂ ਤੋਂ ਸਿੱਖ ਕੇ ਐਕਟਿੰਗ ਦੇ ਫੀਲਡ 'ਚ ਆਈ ਆ ਅੱਜ ਮੇਰੇ ਲਈ ਵੱਡਾ ਮਾਣ ਹੈ ਕਿ ਮੈਨੂੰ ਇਸ ਸਕੂਲ ਦੇ ਫੰਕਸ਼ਨ ਵਿੱਚ ਇਨਵਾਈਟ